ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਹੈ, ਬੈਂਗਣੀ ਟਮਾਟਰ ਕਿਸ ਦੇਸ਼ ਵਿੱਚ ਉਗਾਏ ਜਾਂਦੇ ਹਨ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਜਾਪਾਨ ਵਿੱਚ ਜਾਂ ਬ੍ਰਾਜ਼ੀਲ ਵਿੱਚ। ਤੁਹਾਡਾ ਸਹੀ ਉੱਤਰ ਹੈ ਭਾਰਤ ਵਿੱਚ। ਤੁਹਾਡਾ ਦੂਜਾ ਪ੍ਰਸ਼ਨ ਹੈ, ਕਿਹੜੇ ਫਲ ਵਿੱਚ ਜ਼ਿਆਦਾ Vitamin C ਹੁੰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਕੇਲੇ ਵਿੱਚ, ਸੇਬ ਵਿੱਚ ਜਾਂ ਪਪੀਤੇ ਵਿੱਚ। ਤੁਹਾਡਾ ਸਹੀ ਉੱਤਰ ਹੈ ਪਪੀਤੇ ਵਿੱਚ। ਤੁਹਾਡਾ ਤੀਜਾ ਪ੍ਰਸ਼ਨ ਹੈ, ਕਿਸ ਰੁੱਖ ਨੂੰ ਕੱਟਣ ਤੇ ਖੂਨ ਨਿਕਲਦਾ ਹੈ? ਤੁਹਾਡੀਆਂ ਆਪਸ਼ਨਸ ਹਨ ਬਲੱਡਵੁੱਡ ਟਰੀ, ਕਿੱਕਰ ਟਰੀ ਜਾਂ ਨਿੰਮ ਟਰੀ। ਤੁਹਾਡਾ ਸਹੀ ਉੱਤਰ ਹੈ ਬਲੱਡਵੁੱਡ ਟਰੀ। ਤੁਹਾਡਾ ਚੌਥਾ ਪ੍ਰਸ਼ਨ ਹੈ, ਕਿਹੜੇ ਸ਼ਹਿਰ ਨੂੰ ਗੁਲਾਬੀ ਸ਼ਹਿਰ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਆਗਰਾ ਨੂੰ, ਉਦੈਪੁਰ ਨੂੰ ਜਾਂ ਜੈਪੁਰ ਨੂੰ। ਤੁਹਾਡਾ ਸਹੀ ਉੱਤਰ ਹੈ ਜੈਪੁਰ ਨੂੰ। ਤੁਹਾਡਾ ਪੰਜਵਾਂ ਪ੍ਰਸ਼ਨ ਹੈ, ਦੁੱਧ ਨਾਲ ਕੀ ਨਹੀਂ ਖਾਣਾ ਚਾਹੀਦਾ? ਤੁਹਾਡੀਆਂ ਆਪਸ਼ਨਸ ਹਨ ਦਹੀਂ, ਕੇਲਾ ਜਾਂ ਰੋਟੀ। ਤੁਹਾਡਾ ਸਹੀ ਉੱਤਰ ਹੈ ਦਹੀਂ। ਤੁਹਾਡਾ ਛੇਵਾਂ ਪ੍ਰਸ਼ਨ ਹੈ, ਭਾਰਤ ਦਾ ਰਾਸ਼ਟਰੀ ਖੇਡ ਕੀ ਹੈ? ਤੁਹਾਡੀਆਂ ਆਪਸ਼ਨਸ ਹਨ ਕਬੱਡੀ, ਹਾਕੀ ਜਾਂ ਕ੍ਰਿਕਟ। ਤੁਹਾਡਾ ਸਹੀ ਉੱਤਰ ਹੈ ਹਾਕੀ। ਤੁਹਾਡਾ ਸੱਤਵਾਂ ਪ੍ਰਸ਼ਨ ਹੈ, ਧਰਤੀ ਉੱਤੇ ਸਭ ਤੋਂ ਵੱਧ ਮਾਤਰਾ ਵਿੱਚ ਕੀ ਪਾਇਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਪਾਣੀ, ਰੁੱਖ ਜਾਂ ਆਕਸੀਜਨ। ਤੁਹਾਡਾ ਸਹੀ ਉੱਤਰ ਹੈ ਆਕਸੀਜਨ। ਤੁਹਾਡਾ ਅੱਠਵਾਂ ਪ੍ਰਸ਼ਨ ਹੈ, ਪੀਲੇ ਹੀਰੇ ਕਿੱਥੇ ਮਿਲਦੇ ਹਨ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਰੂਸ ਵਿੱਚ ਜਾਂ ਜਾਪਾਨ ਵਿੱਚ।
ਤੁਹਾਡਾ ਸਹੀ ਉੱਤਰ ਹੈ ਰੂਸ ਵਿੱਚ। ਤੁਹਾਡਾ ਨੌਵਾਂ ਪ੍ਰਸ਼ਨ ਹੈ, Narendra Modi Ji ਦੇ ਐਨਕਾਂ ਦੀ ਕੀਮਤ ਕਿੰਨੀ ਹੈ? ਤੁਹਾਡੀਆਂ ਆਪਸ਼ਨਸ ਹਨ 30,000 ਰੁਪਏ, 40,000 ਰੁਪਏ ਜਾਂ 1 ਲੱਖ ਰੁਪਏ। ਤੁਹਾਡਾ ਸਹੀ ਉੱਤਰ ਹੈ 40,000 ਰੁਪਏ। ਤੁਹਾਡਾ 10ਵਾਂ ਪ੍ਰਸ਼ਨ ਹੈ, ਕਿਸ ਦੇਸ਼ ਨੇ ਜ਼ੀਰੋ ਦੀ ਖੋਜ ਕੀਤੀ? ਤੁਹਾਡੀਆਂ ਆਪਸ਼ਨਸ ਹਨ ਭਾਰਤ ਨੇ, ਚੀਨ ਨੇ ਜਾਂ ਅਮਰੀਕਾ ਨੇ। ਤੁਹਾਡਾ ਸਹੀ ਉੱਤਰ ਹੈ ਭਾਰਤ ਨੇ। ਤੁਹਾਡਾ 11ਵਾਂ ਪ੍ਰਸ਼ਨ ਹੈ, ਕਿਸ ਫੁੱਲ ਨੂੰ ਫੁੱਲਾਂ ਦੀ ਰਾਣੀ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਕਮਲ ਦਾ ਫੁੱਲ, ਚਮੇਲੀ ਦਾ ਫੁੱਲ ਜਾਂ ਨੀਲਕੁਰੰਜੀ ਦਾ ਫੁੱਲ। ਤੁਹਾਡਾ ਸਹੀ ਉੱਤਰ ਹੈ ਚਮੇਲੀ ਦਾ ਫੁੱਲ। ਤੁਹਾਡਾ 12ਵਾਂ ਪ੍ਰਸ਼ਨ ਹੈ, ਮੱਛਰਾਂ ਦਾ ਤਿਉਹਾਰ ਕਿਸ ਦੇਸ਼ ਵਿੱਚ ਮਨਾਇਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਨੇਪਾਲ ਵਿੱਚ ਜਾਂ ਅਮਰੀਕਾ ਵਿੱਚ। ਤੁਹਾਡਾ ਸਹੀ ਉੱਤਰ ਹੈ ਅਮਰੀਕਾ ਵਿੱਚ। ਤੁਹਾਡਾ 13ਵਾਂ ਪ੍ਰਸ਼ਨ ਹੈ, ਕਿਸ ਜੀਵ ਨੂੰ ਕਿਸਾਨਾਂ ਦਾ ਦੋਸਤ ਕਿਹਾ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਗੰਡੋਏ ਨੂੰ, ਗਾਂ ਨੂੰ ਜਾਂ ਬੱਕਰੀ ਨੂੰ। ਤੁਹਾਡਾ ਸਹੀ ਉੱਤਰ ਹੈ ਗੰਡੋਏ ਨੂੰ। ਤੁਹਾਡਾ 14ਵਾਂ ਪ੍ਰਸ਼ਨ ਹੈ, ਕਿਸ ਪੰਛੀ ਦੀ ਦੇਖਣ ਦੀ ਸਮਰੱਥਾ ਬਹੁਤ ਕਮਜ਼ੋਰ ਹੁੰਦੀ ਹੈ? ਤੁਹਾਡੀਆਂ ਆਪਸ਼ਨਸ ਹਨ ਕੀਵੀ, ਤੋਤਾ ਜਾਂ ਮੋਰ। ਤੁਹਾਡਾ ਸਹੀ ਉੱਤਰ ਹੈ ਕੀਵੀ। ਤੁਹਾਡਾ 15ਵਾਂ ਪ੍ਰਸ਼ਨ ਹੈ, ਮਾਚਿਸ ਦੀ ਤਿੱਲੀ ਦਾ ਅਵਿਸ਼ਕਾਰ ਕਿਸ ਦੇਸ਼ ਵਿੱਚ ਹੋਇਆ ਸੀ? ਤੁਹਾਡੀਆਂ ਆਪਸ਼ਨਸ ਹਨ ਭਾਰਤ ਵਿੱਚ, ਚੀਨ ਵਿੱਚ ਜਾਂ ਇੰਗਲੈਂਡ ਵਿੱਚ। ਤੁਹਾਡਾ ਸਹੀ ਉੱਤਰ ਹੈ ਇੰਗਲੈਂਡ ਵਿੱਚ। ਤੁਹਾਡਾ 16ਵਾਂ ਪ੍ਰਸ਼ਨ ਹੈ, ਲਾਲ ਕਿਲ੍ਹਾ ਬਣਾਉਣ ਵਿੱਚ ਕਿੰਨੇ ਸਾਲ ਲੱਗੇ? ਤੁਹਾਡੀਆਂ ਆਪਸ਼ਨਸ ਹਨ 10 ਸਾਲ, 20 ਸਾਲ ਜਾਂ 40 ਸਾਲ।
ਤੁਹਾਡਾ ਸਹੀ ਉੱਤਰ ਹੈ 10 ਸਾਲ। ਤੁਹਾਡਾ 17ਵਾਂ ਪ੍ਰਸ਼ਨ ਹੈ, ਕਿਹੜੀ ਨਦੀ ਆਪਣਾ ਰਸਤਾ ਸਭ ਤੋਂ ਵੱਧ ਬਦਲਦੀ ਹੈ? ਤੁਹਾਡੀਆਂ ਆਪਸ਼ਨਸ ਹਨ ਗੰਗਾ ਨਦੀ, ਯਮੁਨਾ ਨਦੀ ਜਾਂ ਕੋਸੀ ਨਦੀ। ਤੁਹਾਡਾ ਸਹੀ ਉੱਤਰ ਹੈ ਕੋਸੀ ਨਦੀ। ਤੁਹਾਡਾ 18ਵਾਂ ਪ੍ਰਸ਼ਨ ਹੈ, ਕਿਸ ਪੰਛੀ ਨੂੰ ਰਾਤ ਦਾ ਰਾਜਾ ਮੰਨਿਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਉੱਲੂ ਨੂੰ, ਬਾਜ਼ ਨੂੰ ਜਾਂ ਚਮਗਿੱਦੜ ਨੂੰ। ਤੁਹਾਡਾ ਸਹੀ ਉੱਤਰ ਹੈ ਉੱਲੂ ਨੂੰ। ਤੁਹਾਡਾ 19ਵਾਂ ਪ੍ਰਸ਼ਨ ਹੈ, ਬਾਸੀ ਚੌਲ ਖਾਣ ਨਾਲ ਕਿਹੜੀ ਬਿਮਾਰੀ ਠੀਕ ਹੋ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਸ਼ੂਗਰ, ਕਬਜ਼ ਜਾਂ ਬਵਾਸੀਰ। ਤੁਹਾਡਾ ਸਹੀ ਉੱਤਰ ਹੈ ਕਬਜ਼। ਤੁਹਾਡਾ 20ਵਾਂ ਪ੍ਰਸ਼ਨ ਹੈ, ਭਾਰਤ ਦੇ ਕਿਸ ਰਾਜ ਵਿੱਚ ਚੂਹੇ ਦਾ ਮੰਦਰ ਹੈ? ਤੁਹਾਡੀਆਂ ਆਪਸ਼ਨਸ ਹਨ ਗੁਜਰਾਤ, ਕੇਰਲ ਜਾਂ ਰਾਜਸਥਾਨ। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਇਸੇ ਤਰ੍ਹਾਂ ਦੇ ਹੋਰ ਆਉਣ ਵਾਲੇ ਕੁਐਸਚਨ ਦੇਖਣ ਦੇ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਹੀ ਵੀਡੀਓ ਨੂੰ ਹਾਈਪ ਵੀ ਕਰ ਦੇਣਾ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।